Waheguru ji ਕਾ Khalsa, waheguru ਜੀ ਕੀ ਫਤਿਹ।
ਦੇਵਗੰਧਾਰ ਮਹੱਲਾ ਪੰਜਵਾ। ਆਪਣੇ ਹਰ ਪਹਿ ਬਿਨਤੀ ਕਹੀਐ। ਹੇ ਭਾਈ, ਆਪ ਦੇ ਪਰਮੇਸ਼ਰ ਦੇ ਪਹਿ ਕਹੀਏ ਪਾਸ ਬੇਨਤੀ ਕਰਨਾ ਕਰੀਏ। ਚਾਰ ਪਦਾਰਥ ਅਨੰਦ ਮੰਗਲ ਨਿਧ ਸੂਖ ਸਹਿਜ ਸਿੱਧ ਲਹੀਐ ਰਹਾਉ। ਜਿਸ ਕਰਕੇ ਚਾਰ ਪਦਾਰਥ ਧਰਮ ਅਰਥ ਕਾਮ ਮੋਖ ਇਹ ਸਾਰੇ ਆਨੰਦਾਂ ਤੇ ਮੰਗਲ ਖੁਸ਼ੀਆਂ ਦੇ ਨਿੱਧ ਖਜ਼ਾਨੇ ਅਤੇ ਸਹਿਜ ਸੁਭਾਵਿਕ ਹੀ ਸੁਖ ਰੂਪੀ ਸਿੱਧੀਆਂ ਪ੍ਰਾਪਤ ਕਰ ਲਈਦੀਆਂ ਹਨ। ਇਸ ਜਨਮ ਵਿੱਚ ਇੱਕ ਨਾਮ, ਦੂਸਰਾ ਪ੍ਰੇਮ, ਤੀਸਰਾ ਗਿਆਨ ਤੇ ਚੌਥਾ ਮੁਕਤ ਰੂਪੀ ਪਦਾਰਥ ਪ੍ਰਾਪਤ ਕਰ ਲਈਦਾ ਹੈ ਅਤੇ ਆਨੰਦ ਤੇ ਮੰਗਲਾਂ ਦੇ ਖਜ਼ਾਨੇ ਪ੍ਰਭੂ ਦੇ ਸੁਖ ਅਚੁੱਤ ਸੁਖ ਦੀ ਪ੍ਰਾਪਤੀ ਕਰ ਲੈਣਾ ਕਰੀਦੀ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਫਰਮਾਉਂਦੇ ਹਨ, ਮਾਨ ਤਿਆਗ ਹਰ ਚਰਨੀ ਲਾਗੋ ਤਿਸ ਪ੍ਰਭ ਅੰਚਲ ਗਹੀਐ। ਆਪਣੀ ਦੇਹ ਗੁਣਾ ਆਦਿ ਦਾ ਮਾਨ ਹੰਕਾਰ ਤਿਆਗ ਛੱਡ ਕਰਕੇ ਪਰਮੇਸ਼ਰ ਦੇ ਚਰਨੀ ਲੱਗਣਾ ਕਰੋ ਅਤੇ ਉਸੇ ਪ੍ਰਭੂ ਪਰਮੇਸ਼ਰ ਦਾ ਸ਼ਰਨ ਰੂਪੀ ਨਾਮ ਰੂਪੀ ਪੱਲਾ ਗਹੀਐ ਭਾਵ ਪਕੜਨਾ ਕਰੋ। ਆਂਚ ਨ ਲਾਗੈ ਅਗਨ ਸਾਗਰ ਤੇ ਸਰਨ ਸੁਆਮੀ ਕੀ ਅਹੀਐ। ਉਸ ਮਾਲਕ ਪ੍ਰਭੂ ਦੀ ਹੀ ਸਰਨ ਓਟ ਚਾਹੁਣੀ ਕਰੋ, ਜਿਸ ਕਰਕੇ ਤ੍ਰਿਸ਼ਨਾ ਈਰਖਾ ਕਾਲ ਰੂਪੀ ਅਗਨੀ ਦੇ ਸਾਗਰ ਸਮੁੰਦਰ ਭਾਵ ਸੰਸਾਰ ਵਿੱਚ ਆਂਚ ਕਹੀਏ ਸੇਕ ਭਾਵ ਦੁੱਖ ਨਹੀਂ ਲੱਗੇਗਾ। ਕੋਟ ਅਪਰਾਧ ਮਹਾ ਅਕਿਰਤ ਘਨ ਬਹੁਰ ਬਹੁਰ ਪ੍ਰਭ ਸਹੀਐ। ਉਹ ਪ੍ਰਭੂ ਐਸਾ ਕਿਰਪਾਲੂ ਹੈ ਕਿ ਮਹਾ ਵੱਡੇ ਵੱਡੇ ਅਕਿਰਤ ਘਨ ਕੀਤੇ ਹੋਏ ਨੂੰ ਭੁਲਾ ਜਾਣ ਵਾਲੇ ਪੁਰਸ਼ਾਂ ਦੇ ਵੀ ਕਰੋੜਾਂ ਅਪਰਾਧ ਗੁਨਾਹ ਬਹੁਰ ਬਹੁਰ ਵਾਰ ਵਾਰ ਪਰਮੇਸ਼ਰ ਸਹਾਰੀ ਜਾਂਦਾ ਹੈ। ਕਰੁਣਾਮੈ ਪੂਰਨ ਪਰਮੇਸ਼ਰ ਨਾਨਕ ਤਿਸ ਸਰਨਹੀਐ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਜਿਹਾ ਜੋ ਕਰੁਣਾਮੈ ਕਿਰਪਾਲੂ ਸਰੂਪ ਪੂਰਨ ਵਿਆਪਕ ਪਰਮੇਸ਼ਰ ਪ੍ਰਭੂ ਹੈ, ਉਸ ਦੀ ਸਰਨ ਅਹੀਐ, ਸਰਨ ਓਟ ਅਹੀਐ ਮੰਗਣਾ ਕਰੀਏ। ਦੇਵ ਗੰਧਾਰੀ ਪੰਜਵਾ ਗੁਰ ਕੇ ਚਰਨ ਹਿਰਦੈ ਪਰਵੇਸਾ। ਜਿਨ੍ਹਾਂ ਦੇ ਹਿਰਦੇ ਅੰਦਰ ਗੁਰੂ ਸਾਹਿਬ ਜੀ ਦੇ ਚਰਨਾਂ ਕਮਲਾਂ ਦਾ ਪਰਵੇਸਾ ਪ੍ਰਵੇਸ਼ ਹੋ ਗਿਆ ਹੈ, ਭਾਵ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਵਸ ਗਿਆ ਹੈ।
ਰੋਗ ਸੋਗ ਸਭ ਦੂਖ ਬਿਨਾਸੇ, ਉਤਰੇ ਸਗਲ ਕਲੇਸਾ। ਰਹਾਉ। ਉਹਨਾਂ ਦੇ ਹਉਮੈ ਆਦਿ ਦੇ ਰੋਗ, ਵਿਛੋੜੇ ਦੇ ਸੋਗ ਗਮ ਅਤੇ ਜੰਮਣ ਮਰਨ ਆਦਿ ਦੇ ਸਾਰੇ ਦੁੱਖ ਬਿਨਾਸੇ ਨਾਸ਼ ਹੋ ਗਏ ਹਨ ਅਤੇ ਅਵਿਦਿਆ, ਅਸਮਤਾ ਆਦਿ ਸਾਰੇ ਕਲੇਸ਼ ਵੀ ਉਤਰ ਗਏ, ਮਿਟ ਗਏ ਹਨ। ਰਹਾਉ। ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਜਨਮ ਜਨਮ ਕੇ ਕਿਲਬਿਖ ਨਾਸੈ, ਕੋਟ ਮੱਜਨ ਇਸਨਾਨਾ। ਜਨਮਾਂ ਜਨਮਾਤਰਾਂ ਦੇ ਕਿਲਬਿਖ ਪਾਪ ਵੀ ਨਾਸ ਹੋ ਗਏ ਹਨ ਅਤੇ ਉਹਨਾਂ ਨੂੰ ਕਰੋੜਾਂ ਤੀਰਥਾਂ ਦੇ ਮੱਜਨ ਇਸਨਾਨਾ, ਉਹਨਾਂ ਨੂੰ ਪੁਰਬਾਂ ਦੇ ਇਸ਼ਨਾਨ ਦਾ ਫਲ ਪ੍ਰਾਪਤ ਹੋ ਜਾਂਦਾ। ਨਾਮ ਨਿਧਾਨ ਗਾਵਤ ਗੁਣ ਗੋਬਿੰਦ, ਲਾਗੋ ਸਹਿਜ ਧਿਆਨਾ। ਉਹਨਾਂ ਦਾ ਸਤਿਗੁਰਾਂ ਕੋਲੋਂ ਨਾਮ ਰੂਪੀ ਨਿਧਾਨ ਖਜ਼ਾਨਾ ਪ੍ਰਾਪਤ ਕਰਕੇ ਤੇ ਗੋਬਿੰਦ ਪਰਮੇਸ਼ਰ ਦੇ ਗੁਣ ਗਾਉਂਦਿਆਂ ਸਹਿਜ ਗਿਆਨ ਸਰੂਪ ਬ੍ਰਹਮ ਵਿੱਚ ਸੁਭਾਵਕ ਹੀ ਧਿਆਨ ਲੱਗ ਜਾਂਦਾ ਹੈ। ਕਰ ਕਿਰਪਾ ਆਪਣਾ ਦਾਸ ਕੀਨੋ, ਬੰਧਨ ਤੋਰ ਨਿਰਾਰੇ। waheguru ਜੀ ਨੇ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਕੇ ਆਪ ਦਾ ਦਾਸ ਸੇਵਕ ਬਣਾਉਣਾ ਕੀਤਾ ਹੈ ਅਤੇ ਕਰਤਾ ਭੁਗਤਾ ਹੰਗਤਾ ਮਮਤਾ ਦੇ ਬੰਧਨ ਜੰਜਾਲ ਤੋੜ ਕੇ ਦੇਹ ਅਭਿਮਾਨ ਵੱਲੋਂ ਨਿਰਾਰੇ ਅਸੰਗ ਕਰ ਦਿੱਤਾ ਹੈ। ਜਪ ਜਪ ਨਾਮ ਜੀਵਾ ਤੇਰੀ ਬਾਣੀ, ਨਾਨਕ ਦਾਸ ਬਲਿਹਾਰੇ। ਛਕੇ ਤਿੰਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਮਹਾਰਾਜ, ਮੈਂ ਤੁਹਾਡੀ ਬਾਣੀ ਦੁਆਰਾ ਨਾਮ ਨੂੰ ਜਪ ਜਪ ਕੇ ਜਿਉਂਦਾ ਹਾਂ। ਆਪ ਜੀ ਦੇ ਨਾਮ ਨੂੰ ਮਨ ਬਾਣੀ ਸਰੀਰ ਨਾਲ ਜਪ ਕਰਕੇ ਜਿਉਂਦਾ ਹਾਂ। ਮੈਂ ਦਾਸ ਸੇਵਕ ਤੁਹਾਡੇ ਤੋਂ ਸਦਾ ਲਈ ਕੁਰਬਾਨ ਜਾਂਦਾ ਹਾਂ। ਛਕੇ ਤਿੰਨ। ਪੰਜਵੇਂ ਪਾਤਸ਼ਾਹ ਜੀ ਦੇ ਇੱਥੋਂ ਤੱਕ 6-6 ਸ਼ਬਦਾਂ ਦੇ ਤਿੰਨ ਸੰਗ੍ਰਹਿ ਭਾਵ 6 3 18, 6 ਤੇ 18, 18 ਦੋ ਪਦਿਆਂ ਵਾਲੇ ਸ਼ਬਦ ਆ ਚੁੱਕੇ ਆ। ਦੇਵ ਗੰਧਾਰੀ ਮਹੱਲਾ ਪੰਜਵਾ। ਮਾਈ ਪ੍ਰਭ ਕੇ ਚਰਨ ਨਿਹਾਰੋ। ਹੇ ਮਾਈ ਭਾਈ, ਪ੍ਰਭੂ ਪਰਮੇਸ਼ਰ ਦੇ ਪੂਜਨੀਕ ਆਦਿਸ਼ਠਾਨ ਰੂਪ ਚਰਨ ਕਮਲਾਂ ਨੂੰ ਹਿਰਦੇ ਦੇ ਅੰਦਰੋਂ ਨਿਹਾਰੋ, ਦੇਖਣਾ ਕਰੋ। ਫਿਰ ਚਿੱਤ ਨੂੰ ਇੱਕਸਾਰ ਕਰਕੇ ਬੇਨਤੀਆਂ ਕਰੋ। ਕੀ ਬੇਨਤੀਆਂ ਕਰਨੀਆਂ? ਕਰੋ ਅਨੁਗ੍ਰਹ ਸੁਆਮੀ ਮੇਰੇ, ਮਨ ਤੇ ਕਬਹੁ ਨ ਡਾਰੋ। ਰਹਾਉ। ਹੇ ਮੇਰੇ ਸਾਡੇ ਸੁਆਮੀ ਮਾਲਕ ਪ੍ਰਭੂ, ਤੁਸੀਂ ਸਾਡੇ ਉੱਪਰ ਆਪਣੀ ਅਨੁਗ੍ਰਹ ਕਿਰਪਾ ਦ੍ਰਿਸ਼ਟੀ ਕਰੋ। ਸਾਨੂੰ ਕਦੇ ਵੀ ਮਨ ਹਿਰਦੇ ਤੋਂ ਨਾ ਡਾਰੋ, ਭੁਲਾਇਓ ਨਾ। ਮਨ ਤੋਂ ਕਦੇ ਵੀ ਡਾਰੋ, ਦੂਰ ਨਾ ਕਰੋ। ਰਹਾਉ। ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਸਾਧੂ ਧੂਰ ਲਾਈ ਮੁਖ ਮਸਤਕ, ਕਾਮ ਕ੍ਰੋਧ ਬਿਖ ਜਾਰੋ।
ਅਸੀਂ ਸਾਧੂ ਸ੍ਰੇਸ਼ਟ ਮਹਾਂਪੁਰਖਾਂ ਦੀ ਚਰਨ ਧੂੜੀ ਆਪਣੇ ਮੂੰਹ ਤੇ ਮਸਤਕ ਮੱਥੇ ਉੱਪਰ ਲਾਉਣੀ ਕਰੀਏ ਤੇ ਇਸ ਨਾਲ ਕਾਮ ਕ੍ਰੋਧ ਆਦਿ ਦੀ ਬਿਖ ਜ਼ਹਿਰ ਨੂੰ ਜਾਰੋ ਸਾੜ ਦਈਏ। ਸਭ ਤੇ ਨੀਚ ਆਤਮ ਕਰ ਮਾਨੋ, ਮਨ ਮਹਿ ਇਹੋ ਸੁਖ ਧਾਰੋ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਆਤਮ ਆਪਣੇ ਆਪ ਨੂੰ ਸਾਰਿਆਂ ਤੋਂ ਨੀਵਾਂ ਕਰਕੇ ਮੰਨਣਾ ਕਰੀਏ ਤੇ ਮਨ ਹਿਰਦੇ ਵਿੱਚ ਇਹੋ ਹੀ ਸੁੱਖ ਨੂੰ ਧਾਰਨ ਕਰੀਏ, ਅਰਥਾਤ ਹਉਮੈ ਤੋਂ ਰਹਿਤ ਹੋ ਜਾਈਏ। ਗੁਣ ਗਾਵਹਿ ਠਾਕੁਰ ਅਬਿਨਾਸੀ, ਕਲ ਮਲ ਸਗਲੇ ਝਾਰੋ। ਅਬਿਨਾਸੀ ਵਿਨਾਸ਼ ਤੋਂ ਰਹਿਤ ਠਾਕੁਰ ਮਾਲਕ ਪਰਮੇਸ਼ਰ ਦੇ ਗੁਣਾਂ ਤਾਈਂ ਗਾਉਂਦੇ ਰਹੀਏ। ਇਉਂ ਸਾਰੇ ਕਲਮਲ ਪਾਪ, ਕਲਯੁਗ ਦੀ ਮੈਲ ਰੂਪ ਪਾਪ ਝਾੜ ਭਾਵ ਮੇਟ ਦਈਏ। ਨਾਮ ਨਿਧਾਨ ਨਾਨਕ ਦਾਨ ਪਾਵੋ, ਕੰਠ ਲਾਏ ਉਰ ਧਾਰੋ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਮਹਾਰਾਜ, ਅਸੀਂ ਆਪ ਤੋਂ ਨਾਮ ਦਾ ਨਿਧਾਨ ਖਜ਼ਾਨਾ ਰੂਪ ਦਾਨ ਪ੍ਰਾਪਤ ਕਰੀਏ ਤੇ ਉਸ ਨੂੰ ਰਸਨਾ ਤੋਂ ਜਪਦਿਆਂ ਕੰਠ ਗਲੇ ਲਗਾ ਕੇ ਉਰ ਹਿਰਦੇ ਵਿੱਚ ਧਾਰਨ ਕਰੀਏ। ਦੇਵਗੰਧਾਰੀ ਮਹੱਲਾ ਪੰਜਵਾਂ। ਇਸ ਸ਼ਬਦ ਵਿੱਚ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ waheguru ਦੇ ਪਿਆਰ ਭਗਤੀ ਨੂੰ ਪ੍ਰਗਟ ਕਰਦੇ ਹੋਏ ਇਹ ਪਾਵਨ ਸ਼ਬਦ ਉਚਾਰਨ ਕਰਦੇ ਹਨ। ਪ੍ਰਭ ਜੀਉ ਪੇਖੋ ਦਰਸ ਤੁਮਾਰਾ। ਹੇ ਪ੍ਰਭੂ ਜੀਓ, waheguru ਜੀ, ਮੇਰੀ ਅਭਿਲਾਖਾ ਹੈ ਕਿ ਮੈਂ ਤੁਹਾਡਾ ਦਰਸ਼ਨ ਵੇਖਣਾ ਕਰਾਂ। ਸੁੰਦਰ ਧਿਆਨ ਧਾਰ ਦਿਨ ਰੈਨੀ, ਜੀਅ ਪ੍ਰਾਨ ਤੇ ਪਿਆਰਾ ਰਹਾਉ। ਤੁਹਾਡੇ ਸੁੰਦਰ ਸੋਹਣੇ ਸਤ ਚਿੱਤ ਆਨੰਦ ਰੂਪ ਦਾ ਦਿਨ ਰਾਤ ਹੀ ਧਿਆਨ ਧਾਰਨਾ ਕਰਾਂ, ਜਿਹੜਾ ਆਪਣੀ ਜ਼ਿੰਦਗੀ ਅਤੇ ਪ੍ਰਾਣਾਂ ਤੋਂ ਵੀ ਪਿਆਰਾ ਹੈ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਸ਼ਾਸਤਰ ਵੇਦ ਪੁਰਾਨ ਅਵਲੋਕੇ, ਸਿਮਰਤ ਤਤ ਵਿਚਾਰਾ। 6 ਸ਼ਾਸਤਰ, 4 ਵੇਦ, 18 ਪੁਰਾਨ, 27 ਸਿਮਰਤੀਆਂ ਸਾਰੇ ਅਵਲੋਕੇ ਵੇਖੇ ਭਾਵ ਘੋਖੇ ਆ ਅਤੇ ਸਾਰਿਆਂ ਦਾ ਇਹੋ ਤੱਤ ਸਿਧਾਂਤ ਵਿਚਾਰਿਆ ਹੈ। ਦੀਨਾਨਾਥ ਪ੍ਰਾਨਪਤ ਪੂਰਨ, ਭਵਜਲ ਉਧਰਨ ਹਾਰਾ। ਹੇ ਦੀਨਾਂ ਗਰੀਬਾਂ ਦੇ ਨਾਥ ਸੁਆਮੀ, ਪ੍ਰਾਨਪਤ ਪ੍ਰਾਣਾਂ ਦੇ ਪਤੀ ਅਤੇ ਸਭ ਥਾਈਂ ਪੂਰਨ ਵਿਆਪਕ ਪ੍ਰਭੂ ਜੀ, ਤੁਸੀਂ ਹੀ ਭਵਜਲ ਸੰਸਾਰ ਸਮੁੰਦਰ ਤੋਂ ਉਧਰਨ ਹਾਰਾ ਤਾਰਨ ਵਾਲੇ ਹੋ। ਆਦ ਜੁਗਾਦ ਭਗਤ ਜਨ ਸੇਵਕ।
ਤਾਕੀ ਬਿਖੈ ਆਧਾਰਾ। ਹੇ ਮਹਾਰਾਜ ਜੀ, ਜੋ ਆਦਿ ਮੁੱਢ ਭਾਵ ਸਤਯੁਗ ਤੋਂ ਲੈ ਕੇ ਤ੍ਰੇਤੇ ਦੁਆਪਰ ਕਲਯੁਗ ਯੁੱਗਾਂ ਆਦਿਕਾਂ ਵਿੱਚ ਤੁਹਾਡੇ ਭਗਤੀ ਕਰਨ ਵਾਲੇ ਜਨ ਪੁਰਸ਼ ਤੇ ਸੇਵਕ ਦਾਸ ਹੋਏ ਆ, ਉਹਨਾਂ ਸਾਰਿਆਂ ਨੇ ਵਿਸ਼ਿਆਂ ਤੋਂ ਬਚਣ ਵਾਸਤੇ ਤੁਹਾਡੀ ਆਸਰਾ ਭਾਵ ਓਟ ਤੱਕੀ ਹੈ। ਜੋ ਭਗਤ ਰਵਿਦਾਸ ਜੀ ਆਦਿ, ਜਨ ਕਬੀਰ ਜੀ ਆਦਿ ਅਤੇ ਸੇਵਕ ਹਨੂਮਾਨ ਜੀ ਵਰਗੇ ਹੋਏ ਆ, ਤਾਂ ਕੀ ਤਾ ਉਹਨਾਂ ਨੇ ਵਿਸ਼ਿਆਂ ਦਾ ਕੀ ਆਧਾਰਾ ਆਸਰਾ ਲੈਣਾ ਸੀ, ਭਾਵ ਉਹ ਤਾਂ ਤੁਹਾਡੇ ਆਸਰੇ ਹੀ ਜਿਉਂਦੇ ਸਨ। ਤਿਨ ਜਨ ਕੀ ਧੂਰ ਬਾਛੈ ਨਿਤ ਨਾਨਕ ਪਰਮੇਸ਼ਰ ਦੇਵਨਹਾਰਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹਨਾਂ ਜਨ ਸੇਵਕਾਂ ਦੀ ਧੂੜੀ ਨੂੰ ਨਿਤਾ ਪ੍ਰਤੀ ਚਾਹੁਣਾ ਕਰੀਏ, ਪਰ ਇਹ ਦਾਤ ਵੀ ਪਰਮੇਸ਼ਰ ਪ੍ਰਮਾਤਮਾ ਆਪ ਦੇਣ ਵਾਲਾ ਹੈ। ਦੇਵ ਗੰਧਾਰੀ ਮਹੱਲਾ ਪੰਜਵਾ। ਤੇਰਾ ਜਨ RAM ਰਸਾਇਣ ਮਾਤਾ। ਹੇ ਮਹਾਰਾਜ ਜੀ, ਤੁਹਾਡਾ ਜਨ ਸੇਵਕ RAM ਨਾਮ ਜੋ ਰਸ ਆਇਣ ਰਸਾਂ ਦਾ ਆਇਣ ਘਰ ਹੈ, ਉਸ ਵਿੱਚ ਮਾਤਾ ਕਹੀਏ ਮਸਤ ਹੋਇਆ ਰਹਿੰਦਾ ਹੈ। ਪ੍ਰੇਮ ਰਸਾ ਨਿਧ ਜਾ ਕੋ ਉਪਜੀ ਛੋਡ ਨ ਕਤਹੂ ਜਾਤਾ ਰਹਾਉ। ਜਿਸ ਦੇ ਤਾਈਂ ਇਹ ਪ੍ਰੇਮ ਦੇ ਰਸਾ ਰਸ ਦਾ ਨਿਧ ਖਜ਼ਾਨਾ ਪ੍ਰੇਮਾ ਭਗਤੀ ਉਪਜੀ ਪੈਦਾ ਹੋਈ ਹੈ, ਉਹ ਤੁਹਾਨੂੰ ਛੱਡ ਕਰਕੇ ਕਿਤੇ ਵੀ ਨਹੀਂ ਜਾਂਦਾ। ਰਹਾਉ ਬਿਸਰਾਮ ਦੇ ਕੇ ਫਰਮਾਉਂਦੇ ਹਨ। ਬੈਠਤ ਹਰ ਹਰ ਸੋਵਤ ਹਰ ਹਰ, ਹਰ ਰਸ ਭੋਜਨ ਖਾਤਾ। ਉਹ ਤਾਂ ਬੈਠਦਾ ਵੀ ਹਰੀ ਦੇ ਹਰ ਹਰੇ ਭਰੇ ਕਰਨ ਵਾਲੇ ਨਾਮ ਨੂੰ ਜਪਦਾ ਹੈ, ਸੋਵਤ ਸੁੱਤਾ ਵੀ ਹਰ ਹਰ ਨਾਮ ਜਪਦਾ ਹੈ ਅਤੇ ਭੋਜਨ ਖਾਤਾ ਖਾਂਦਿਆਂ ਵੀ ਹਰ ਹਰ ਨਾਮ ਰਸ ਨੂੰ ਜਪਦਾ ਰਹਿੰਦਾ। 68 ਤੀਰਥ ਮੱਜਨ ਕੀਨੋ ਸਾਧੂ ਧੂਰੀ ਨਾਤਾ। ਉਸਨੇ 68 ਤੀਰਥਾਂ ਦੇ ਪੁਰਬਾਂ ਦਾ ਮੱਜਨ ਇਸ਼ਨਾਨ ਕਰ ਲਿਆ ਹੈ, ਜੋ ਸਾਧੂ ਮਹਾਤਮਾ ਜਨਾਂ ਦੀ ਧੂਰੀ ਵਿੱਚ ਨਹਾਤਾ ਨਹਾਉਂਦਾ ਹੈ। ਸਫਲ ਜਨਮ ਹਰ ਜਨ ਕਾ ਉਪਜਿਆ, ਜਿਨ ਕੀਨੋ ਸੌਤ ਬਿਧਾਤਾ। ਹਰੀ ਦੇ ਜਨ ਸੇਵਕ ਦਾ ਉਪਜਿਆ ਪੈਦਾ ਹੋਇਆ ਮਨੁੱਖਾ ਜਨਮ ਸਫਲਾ ਹੈ, ਜਿਨ੍ਹਾਂ ਨੇ ਵਿਧਾਤਾ ਰਚਨਹਾਰ ਪ੍ਰਭੂ ਵਿਧਾਤਾ ਬ੍ਰਹਮਾ ਨੂੰ ਸੌਤ ਸੌਂਤਰਾ ਭਾਵ ਪੁੱਤਰਾਂ ਵਾਲਾ ਕਰ ਦਿੱਤਾ ਹੈ। ਸਗਲ ਸਮੂਹ ਲੈ ਉਦਰੇ ਨਾਨਕ ਪੂਰਨ ਬ੍ਰਹਮ ਪਛਾਤਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਨੇ ਬ੍ਰਹਮ ਪਰਮੇਸ਼ਰ ਨੂੰ ਸਾਰੀਆਂ ਥਾਵਾਂ ਵਿੱਚ ਪਰਿਪੂਰਨ ਵਿਆਪਕ ਪਛਾਣਿਆ ਹੈ, ਉਹ ਸਤ ਚਿੱਤ ਸੰਤੋਖ ਆਦਿ ਸਾਰੇ ਗੁਣਾਂ ਵਾਲੇ ਮਹਾਤਮਾ ਸਭ ਸੰਗੀਆਂ ਨੂੰ ਲੈ ਕੇ ਉਦਰ ਗਏ ਭਾਵ ਮੁਕਤ ਹੋਏ ਆ। ਦੇਵ ਗੰਧਾਰੀ ਮਹੱਲਾ ਪੰਜਵਾ। ਮਾਈ ਗੁਰ ਬਿਨ ਗਿਆਨ ਨ ਪਾਈਐ। ਹੇ ਮਾਈ, ਹੇ ਮਾਈ ਤੋਂ ਭਾਵ ਹੇ ਭਾਈ ਜਗਿਆਸੂ ਜਨੋ, ਇਹ ਨਿਸ਼ਚੈ ਕਰੋ ਕਿ ਸਤਿਗੁਰੂ ਸਾਹਿਬ ਜੀ ਤੋਂ ਬਗੈਰ ਗਿਆਨ ਨਹੀਂ ਪਾ ਸਕੀਦਾ। ਅਨਕ ਪ੍ਰਕਾਰ ਫਿਰਤ ਬਿਲ ਲਾਤੇ, ਮਿਲਤ ਨਹੀਂ ਗੋਸਾਈਐ ਰਹਾਉ। ਗੁਰੂ ਤੋਂ ਬਿਨਾਂ ਕਈ ਲੋਕ ਅਨੇਕਾਂ ਤਰ੍ਹਾਂ ਦੇ ਯਤਨ ਕਰਦੇ ਹੋਏ ਬਿਲ ਲਾਤੇ ਵਿਰਲਾਪ ਕਰਦੇ ਫਿਰਦੇ ਆ, ਪਰ ਗੋਸਾਈਐ ਮਾਲਕ ਪ੍ਰਭੂ ਨੂੰ ਨਹੀਂ ਮਿਲਦੇ, ਪ੍ਰਭੂ ਨੂੰ ਨਹੀਂ ਮਿਲਦਾ। ਰਹਾਉ ਭਾਵ ਪ੍ਰਭੂ ਨਹੀਂ ਮਿਲਦਾ ਉਹਨਾਂ ਨੂੰ। ਰਹਾਉ ਬਿਸਰਾਮ ਦੇ ਕੇ ਫਰਮਾਉਂਦੇ ਆ, ਮੋਹ ਰੋਗ ਸੋਗ ਤਨ ਬਾਧਿਓ, ਬਹੁ ਜੋਨੀ ਪਰਮਾਈਐ। ਸਰੀਰਾਂ ਦੇ ਮੋਹ, ਹਉਮੈ ਦੇ ਰੋਗ ਅਤੇ ਪਦਾਰਥਾਂ ਦੇ ਵਿਛੋੜੇ ਦੇ ਸੋਗ ਗਮ ਤਨ ਸਰੀਰ ਬਾਧਿਓ ਬੱਝਾ ਪਿਆ ਹੈ। ਸੋ ਜਿਸ ਕਰਕੇ ਜੀਵ ਬੇਅੰਤ ਜੂਨੀਆਂ ਵਿੱਚ ਭਰਮਾਇਆ ਭਾਵ ਫੇਰਿਆ ਜਾਂਦਾ ਹੈ। ਟਿਕਨ ਨ ਪਾਵੈ ਬਿਨ ਸਤ ਸੰਗਤ, ਕਿਸ ਆਗੈ ਜਾਏ ਰੂਹ ਆਈਐ। ਸਤ ਸੰਗਤ ਕਰੀ ਤੋਂ ਬਗੈਰ ਇਹ ਜੀਵ ਟਿਕਣਾ ਨਹੀਂ ਪਾਉਂਦਾ ਤੇ ਆਪਣੇ ਦੁੱਖ ਨੂੰ ਕਿਸ ਦੇ ਅੱਗੇ ਜਾ ਕੇ ਰੋਵੇ। ਕਰੈ ਅਨੁਗ੍ਰਹ ਸੁਆਮੀ ਮੇਰਾ, ਸਾਧ ਚਰਨ ਚਿਤ ਲਾਈਐ। ਜੇਕਰ ਸਾਡਾ ਸੁਆਮੀ ਮਾਲਕ ਪ੍ਰਭੂ ਅਨੁਗ੍ਰਹ ਕਿਰਪਾ ਦ੍ਰਿਸ਼ਟੀ ਕਰ ਦੇਵੇ ਤਾਂ ਸਾਧ ਸ੍ਰੇਸ਼ਟ ਗੁਰਮੁਖਾਂ ਜਨਾਂ ਦੇ ਚਰਨਾਂ ਨਾਲ ਚਿੱਤ ਮਨ ਨੂੰ ਲਾ ਲਈਦਾ ਹੈ। ਸੰਕਟ ਘੋਰ ਕਟੇ ਖਿਨ ਭੀਤਰ, ਨਾਨਕ ਹਰ ਦਰਸ ਸਮਾਈਐ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ ਕਿ ਫਿਰ ਸੰਕਟ ਘੋਰ ਭਿਆਨਕ ਦੁੱਖ ਇੱਕ ਖਿਨ ਭੀਤਰ ਵਿੱਚ ਹੀ ਕੱਟੇ ਨਾਸ਼ ਹੋ ਜਾਂਦੇ ਆ। ਪਰਮੇਸ਼ਰ ਦੇ ਦਰਸ਼ਨਾਂ ਵਿੱਚ ਸਮਾ ਜਾਈਦਾ ਹੈ। ਦੇਵਗੰਧਾਰੀ ਮਹੱਲਾ ਪੰਜਵਾ। ਸੋ ਇਹ ਪਾਵਨ ਸ਼ਬਦ ਜਿਸ ਵੇਲੇ ਬਾਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸੀਤਲਾ ਤੋਂ ਰਾਜੀ ਹੋ ਗਏ ਤਾਂ ਗੁਰਸਿੱਖਾਂ ਨੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਤੋਂ ਪੁੱਛਿਆ ਕਿ ਬਾਲ ਸਤਿਗੁਰਾਂ ਦਾ ਕੀ ਹਾਲ ਹੈ ਤੇ ਇਹਨਾਂ ਦੀ ਰੱਖਿਆ ਕਿਵੇਂ ਹੋਈ? ਤਦ ਸਤਿਗੁਰਾਂ ਨੇ ਅਨੇਕਾਂ ਗੁਰਬਾਣੀ ਦੇ ਸ਼ਬਦ ਉਚਾਰਨ ਕੀਤੇ। ਉਹਨਾਂ ਸ਼ਬਦਾਂ ਵਿੱਚੋਂ ਇੱਕ ਇਹ ਸ਼ਬਦ ਵੀ ਉਚਾਰਨ ਕਰਦੇ ਹਨ, ਠਾਕੁਰ ਹੋਏ ਆਪ ਦਇਆਲ। ਹੇ ਭਾਈ, ਠਾਕੁਰ ਮਾਲਕ ਪ੍ਰਭੂ ਜੀ ਆਪ ਦਿਆਲੂ ਕਿਰਪਾਲੂ ਹੋਏ ਹਨ। ਭਈ ਕਲਿਆਣ ਆਨੰਦ ਰੂਪ ਹੋਈ ਹੈ, ਉਬਰੇ ਬਾਲ ਗੋਪਾਲ ਰਹਾਉ। ਐਸੀ ਕਲਿਆਣ ਕੁਸ਼ਲਤਾ ਹੋਈ ਆ, ਸੁਖ ਆਨੰਦ ਰੂਪ ਰੂਪਤਾ ਬਣ ਗਈ ਆ ਤੇ ਬਾਲ ਗੋਪਾਲ ਪਿਆਰੇ ਬਾਲਕ ਹਰਗੋਬਿੰਦ ਜੀ ਉਬਰੇ ਬਚ ਗਏ। ਕਲਿਆਣ ਸ਼ਾਂਤੀ ਪ੍ਰਾਪਤ ਹੋਈ ਤੇ ਆਨੰਦ ਸਰੂਪ ਦੀ ਪ੍ਰਾਪਤੀ ਹੋ ਗਈ ਆ ਅਤੇ ਬਾਲਕ ਜਗਿਆਸੂ ਜਨਾਂ ਨੂੰ ਪਰਮੇਸ਼ਰ ਨੇ ਬਚਾ ਲਿਆ ਹੈ। ਦੋਇ ਕਰ ਜੋੜ ਕਰੀ ਬੇਨੰਤੀ, ਪਾਰ ਬ੍ਰਹਮ ਮਨ ਧਿਆਇਆ।
ਅਸਾਂ ਨੇ ਪ੍ਰਤੱਖ ਦੋਏ ਦੋਵੇਂ ਕਰ ਹੱਥ ਜੋੜ ਕੇ, ਮਨ ਤੇ ਬੁੱਧ ਰੂਪੀ ਹੱਥ ਜੋੜ ਕੇ ਬੇਨਤੀ ਕੀਤੀ ਅਤੇ ਮਨ ਹਿਰਦੇ ਵਿੱਚ ਵੀ ਪਾਰ ਬ੍ਰਹਮ ਪਰਮੇਸ਼ਰ ਨੂੰ ਧਿਆਉਣਾ ਕੀਤਾ ਹੈ। ਹਾਥ ਦੇ ਰਾਖੇ ਪਰਮੇਸ਼ਰ, ਸਗਲਾ ਦੁਰਤ ਮਿਟਾਇਆ। ਪਰਮੇਸ਼ਰ waheguru ਨੇ ਆਪਣਾ ਕਿਰਪਾ ਰੂਪੀ ਹੱਥ ਦੇ ਕਰਕੇ ਰੱਖਿਆ ਕੀਤੀ ਤੇ ਸਾਰਾ ਹੀ ਦੁਰਤ ਪਾਪ ਦੁੱਖ ਮੇਟ ਦਿੱਤਾ। ਵਰ ਨਾਰੀ ਮਿਲ ਮੰਗਲ ਗਾਇਆ, ਠਾਕੁਰ ਕਾ ਜੈਕਾਰ। ਪਰਮੇਸ਼ਰ ਵਰ ਪਤੀ ਦੀ ਪ੍ਰਾਪਤੀ ਵਾਲੀਆਂ ਮਹਾਤਮਾ ਰੂਪ ਨਾਰੀ ਇਸਤਰੀਆਂ, ਵਰ ਨਾਰੀ ਸ੍ਰੇਸ਼ਟ ਸੰਤ ਮਹਾਤਮਾ ਰੂਪ ਇਸਤਰੀਆਂ ਨੇ ਮਿਲ ਕਰਕੇ ਪਰਮੇਸ਼ਰ ਦੇ ਮੰਗਲ ਜਸ ਨੂੰ ਗਾਉਣਾ ਕੀਤਾ ਅਤੇ ਠਾਕੁਰ ਅਕਾਲ ਪੁਰਖ ਦਾ ਜੈ ਜੈਕਾਰ ਕੀਤਾ। ਕਹੋ ਨਾਨਕ ਜਨ ਕਉ ਬਲ ਜਾਈਐ, ਜੋ ਸਭਨਾ ਕਰੇ ਉਧਾਰ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ ਕਿ ਪਰਮੇਸ਼ਰ ਦੇ ਜਨ ਸੇਵਕਾਂ ਤਾਈਂ ਬਲਿਹਾਰ ਕੁਰਬਾਨ ਜਾਣਾ ਕਰੀਏ, ਜੋ ਸਾਰਿਆਂ ਦਾ ਉਧਾਰ ਪਾਰ ਉਤਾਰਾ ਕਰ ਦਿੰਦਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਵ ਗੰਧਾਰੀ ਮਹੱਲਾ ਪੰਜਵਾ। ਇੱਕ ਜੋ ਅਦੁੱਤੀ ਬ੍ਰਹਮ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਨਾਲ ਮਿਲਦਾ ਹੈ। ਦੇਵ ਗੰਧਾਰੀ ਰਾਗ ਵਿੱਚ ਪੰਜਵੇਂ ਪਾਤਸ਼ਾਹ ਜੀ ਸਾਨੂੰ ਬੇਨਤੀ ਕਰਨ ਦੀ ਜਾਚ ਦੱਸਦੇ ਹੋਏ ਫਰਮਾਉਂਦੇ ਆ ਕਿ ਬੇਨਤੀ ਕਿਵੇਂ ਕਰਨੀ ਹੈ। ਆਪਣੇ ਸਤਿਗੁਰ ਪਹਿ ਬਿਨਉ ਕਹਿਆ, ਹੇ ਭਾਈ, ਅਸਾਂ ਨੇ ਆਪਣੇ ਸਤਿਗੁਰੂ, ਆਪ ਦੇ ਸਤਿਗੁਰੂ ਪਾਸ ਬੇਨਤੀ ਕਹਿਣੀ ਕੀਤੀ। ਭਏ ਕਿਰਪਾਲ ਦਇਆਲ ਦੁਖ ਭੰਜਨ, ਮੇਰਾ ਸਗਲ ਅੰਧੇਸਰਾ ਗਿਆ ਰਹਾਉ। ਸਾਰੇ ਕਸ਼ਟਾਂ ਨੂੰ ਭੰਜਨ ਨਾਸ਼ ਕਰਨ ਵਾਲੇ ਦਇਆ ਦੇ ਘਰ ਪਰਮੇਸ਼ਰ ਜੀ ਜਦੋਂ ਕਿਰਪਾਲੂ ਹੋਏ, ਤਦੋਂ ਸਾਡਾ ਸਾਰਾ ਹੀ ਪ੍ਰਮਾਣ ਪਰਮੇਵ ਪਰਜੇ ਆਦਿ ਸੰਸਾ ਨਾਸ਼ ਹੋ ਗਿਆ ਰਹਾਉ। ਬਿਸਰਾਮ ਦੇ ਕੇ ਸਤਿਗੁਰੂ ਫਰਮਾਉਂਦੇ ਆ, ਹਮ ਪਾਪੀ ਪਾਖੰਡੀ ਲੋਭੀ, ਹਮਰਾ ਗੁਣ ਅਵਗੁਣ ਸਭ ਸਹਿਆ। ਅਸੀਂ ਹੰਗਤਾ ਮਮਤਾ ਦੇ ਸਹਿਤ ਪਾਪੀ, ਪਖੰਡੀ, ਦੰਭੀ, ਲੋਕ ਦਿਖਾਵਾ ਕਰਨ ਵਾਲੇ ਤੇ ਪਦਾਰਥਾਂ ਦੇ ਲੋਭੀ ਲਾਲਚੀ ਹਾਂ। ਸਾਡੇ ਵਿੱਚ ਗੁਣ ਤਾਂ ਕੋਈ ਹੈ ਨਹੀਂ ਤੇ ਸਾਡਾ ਸਾਰਾ ਹੀ ਔਗਣ ਸਤਿਗੁਰਾਂ ਨੇ ਸਹਾਰ ਲਿਆ। ਕਰ ਮਸਤਕ ਧਾਰ ਸਾਜ ਨਿਵਾਜੇ, ਮੋਏ ਦੁਸ਼ਟ ਜੋ ਖਇਆ।
ਸਾਡੇ ਅੰਤঃਕਰਨ ਰੂਪੀ ਮੱਥੇ ਤੇ ਆਪਣਾ ਕਿਰਪਾ ਰੂਪੀ ਹੱਥ ਧਰ ਕੇ ਸਤ ਸੰਤੋਖ ਦਇਆ ਧਰਮ ਆਦ ਸ਼ੁਭ ਗੁਣ ਸਾਜ ਕੇ ਗਿਆਨ ਆਦਿ ਨਾਲ ਸਾਨੂੰ ਵਡਿਆਉਣਾ ਕੀਤਾ ਹੈ। ਜਿਹੜੇ ਖਇਆ ਖੈ ਕਰਨ ਵਾਲੇ ਦੋਸ਼ ਸਹਿਤ ਖੋਟੇ ਕਾਮ ਕ੍ਰੋਧ ਆਦਿ ਸਨ, ਉਹ ਮਰ ਗਏ ਹਨ। ਪਰ ਉਪਕਾਰੀ ਸਰਬ ਸਧਾਰੀ ਸਫਲ ਦਰਸ਼ਨ ਸਹਿਜਇਆ। ਸਤਿਗੁਰੂ ਸਾਹਿਬ ਜੀ ਪਰਉਪਕਾਰੀ, ਪਰਾਇਆਂ ਦਾ ਭਲਾ ਕਰਨ ਵਾਲੇ ਤੇ ਸਾਰਿਆਂ ਨੂੰ ਸੁਧਾਰੀ ਸਹਿਤ ਆਸਰੇ ਸੁਧਾਰਨ ਵਾਲੇ ਹਨ। ਉਹਨਾਂ ਦਾ ਦਰਸ਼ਨ ਦੀਦਾਰ ਸਹਿਤ ਗਿਆਨ ਫਲ ਅਤੇ ਸਹਿਜਇਆ ਸਹਿਜ ਪਦਵੀ ਦੇ ਦੇਣ ਵਾਲਾ ਹੈ। ਕਹੋ ਨਾਨਕ ਨਿਰਗੁਣ ਕਉ ਦਾਤਾ ਚਰਨ ਕਮਲ ਉਰ ਧਰਿਆ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ ਕਿ ਗੁਰੂ ਸਾਹਿਬ ਜੀ ਗੁਣਾਂ ਤੋਂ ਹੀਣਿਆਂ ਨੂੰ ਵੀ ਪਦਾਰਥ ਦੇਣ ਵਾਲੇ ਆ। ਅਸਾਂ ਨੇ ਗੁਰਾਂ ਦੇ ਚਰਨ ਜੋ ਕਮਲ ਵਤ ਪਦਾਰਥਾਂ ਰੂਪ ਪਾਣੀ ਤੋਂ ਨਿਰਲੇਪ ਰਹਿਣ ਵਾਲੇ ਹਨ, ਉਹਨਾਂ ਨੂੰ ਹਿਰਦੇ ਵਿੱਚ ਧਾਰਨ ਕੀਤਾ ਹੈ। ਦੇਵ ਗੰਧਾਰੀ ਮਹੱਲਾ ਪੰਜਵਾ। ਅਨਾਥ ਨਾਥ ਪ੍ਰਭ ਹਮਾਰੇ, ਸਰਨ ਆਇਓ ਰਾਖਨ ਹਾਰੇ ਰਹਾਉ। ਹੇ ਹਮਾਰੇ ਸਾਡੇ ਪ੍ਰਭੂ ਪਰਮੇਸ਼ਰ, ਤੁਸੀਂ ਅਨਾਥ ਯਤੀਮਾਂ ਦੇ ਨਾਥ ਮਾਲਕ ਹੋ। ਹੇ ਰਾਖਨ ਹਾਰੇ ਰੱਖਿਆ ਕਰਨ ਵਾਲੇ ਪ੍ਰਭੂ, ਅਸੀਂ ਤੁਹਾਡੀ ਸਰਨ ਪਨਾਹ ਓਟ ਵਿੱਚ ਆਏ ਹਾਂ ਰਹਾਉ। ਵਿਸਰਾਮ ਦੇ ਕੇ ਫਰਮਾਉਂਦੇ ਆ, ਸਰਬ ਪਾਖ ਰਾਖ ਮੁਰਾਰੇ, ਆਗੈ ਪਾਛੈ ਅੰਤੀ ਵਾਰੇ। ਹੇ ਮੁਰਾਰੇ ਮੁਰਾਰੀ ਪ੍ਰਭੂ, ਮੇਰੇ ਸਰਬ ਸਾਰੇ ਪਾਖ ਪੱਖ ਭਾਵ ਨਾਨਕਿਆਂ ਦਾਦਕਿਆਂ ਆਦਿ ਦੇ ਅੰਤਰੀਵੀ ਸ਼ੁਭ ਗੁਣਾਂ ਦਾ ਪੱਖ ਰੱਖਣਾ ਕਰੋ। ਭਾਵ ਆਗੈ ਅੱਗੇ ਪਰਲੋਕ ਵਿੱਚ ਵੀ ਤੇ ਪਾਛੈ ਪਿੱਛੇ ਇਸ ਲੋਕ ਵਿੱਚ ਵੀ ਅੰਤੀ ਵਾਰੇ ਅੰਤ ਦੇ ਵੇਲੇ ਵੀ ਰੱਖਿਆ ਕਰਨ ਵਾਲੇ ਹੋਵੋ। ਜਬ ਚਿਤਵਉ ਤਬ ਤੁਹਾਰੇ, ਉਨ ਸੰਭਾਰ ਮੇਰਾ ਮਨ ਸਧਾਰੇ। ਹੇ ਮਹਾਰਾਜ ਜੀ, ਅਸੀਂ ਜਬ ਜਦੋਂ ਵੀ ਚਿਤਵੋ ਚਿਤਵਦੇ ਹਾਂ, ਤਬ ਤਦ ਤੁਹਾਡੇ ਤੁਹਾਰੇ ਤੁਹਾਡੇ ਹੀ ਗੁਣਾਂ ਨੂੰ ਚਿਤਵਦੇ ਭਾਵ ਯਾਦ ਕਰਦੇ ਹਾਂ। ਉਹਨਾਂ ਗੁਣਾਂ ਨੂੰ ਸੰਭਾਰ ਯਾਦ ਕਰਕੇ ਸਾਡਾ ਮਨ ਹਿਰਦਾ ਸੁਧਾਰੇ ਸਹਿਤ ਆਸਰੇ ਦੇ ਹੋ ਜਾਂਦਾ ਜਦੋਂ ਅਸੀਂ ਧਿਆਨੋਂ ਧਿਆ ਲੈਂਦੇ ਹਾਂ। ਸੁਨ ਗਾਵੋ ਗੁਰ ਬਚਨਾਰੇ, ਬਲ ਬਲ ਜਾਉ ਸਾਧ ਦਰਸਾਰੇ। ਸਤਿਗੁਰੂ ਸਾਹਿਬ ਜੀ ਦੇ ਬਚਨਾਰੇ ਹੁੰਦਾ ਬਚਨ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣ ਕਰਕੇ ਹੀ ਤੁਹਾਡੇ ਗੁਣ ਗਾਉਂਦੇ ਹਾਂ। ਜਿਹੜੇ ਮਹਾਤਮਾ ਜਨ ਗੁਰਾਂ ਦੇ ਬਚਨਾਂ ਨੂੰ ਸੁਣਦੇ ਤੇ ਕੀਰਤਨ ਰੂਪ ਵਿੱਚ ਗਾਇਨ ਕਰਦੇ ਆ, ਉਹ ਸ੍ਰੇਸ਼ਟ ਮਹਾਤਮਾ ਜਨਾਂ ਦੇ ਦਰਸ਼ਨਾਂ ਤੋਂ ਬਲ ਬਲ ਬਲਹਾਰ ਕੁਰਬਾਨ ਜਾਂਦੇ ਹਾਂ।
ਮਨ ਮਹਿ ਰਾਖੋ ਏਕ ਅਸਾਰੇ, ਨਾਨਕ ਪ੍ਰਭ ਮੇਰੇ ਕਰਨੈ ਹਾਰੇ। ਨਾਨਕ ਪ੍ਰਭ ਮੇਰੇ ਕਰਨੈ ਹਾਰੇ। ਆਪਣੇ ਮਨ ਹਿਰਦੇ ਵਿੱਚ ਇੱਕ ਏਕ ਅਦਵੈਤ ਰੂਪ ਪ੍ਰਭੂ ਦਾ ਹੀ ਆਸਰਾ ਰੱਖਦੇ ਹਾਂ, ਇੱਕੋ ਇੱਕ ਪ੍ਰਭੂ ਦੀ ਅਸਾਰੇ ਆਸਾ ਰੱਖਦੇ ਹਾਂ। ਕਬੀਰ ਸਾਹਿਬ ਕਹਿੰਦੇ, ਕਬੀਰ ਆਸਾ ਕਰੀਐ RAM ਕੀ, ਅਵਰੈ ਆਸ ਨਿਰਾਸ। ਇੱਕ waheguru ਦੀ ਆਸ ਕਰਨੀ ਚਾਹੀਦੀ ਜੋ ਪਰਿਪੂਰਨ ਹੈ, ਜੋ ਸਹਾਇਤਾ ਕਰਨ ਵਾਲਾ ਹੈ, ਜੋ ਰੱਖਿਆ ਕਰਨ ਵਾਲਾ ਹੈ। ਸਤਿਗੁਰੂ ਜੀ ਉਚਾਰਨ ਕਰਦੇ ਹਨ ਕਿ ਸਾਡੇ ਪ੍ਰਭੂ ਜੀ ਹੀ ਸਾਰੇ ਜਗਤ ਨੂੰ ਰਚਣਹਾਰੇ ਹਨ। ਦੇਵਗੰਧਾਰੀ ਮਹੱਲਾ ਪੰਜਵਾ। ਸਤਿਗੁਰੂ ਜੀ ਇਸ ਸ਼ਬਦ ਵਿੱਚ ਪ੍ਰੇਮਾ ਭਗਤੀ ਦੀ ਪ੍ਰਾਪਤੀ ਲਈ ਅਰਦਾਸ ਬੇਨਤੀ ਕਰਨ ਦੀ ਜਾਚਨਾ ਦੱਸਦੇ ਹੋਏ ਫਰਮਾਉਂਦੇ ਆ ਕਿ ਪ੍ਰੇਮਾ ਭਗਤੀ ਕਿਵੇਂ ਮੰਗਣੀ ਗੁਰੂ ਮਹਾਰਾਜ ਕੋਲੋਂ। ਪ੍ਰਭ ਇਹ ਮਨੋਰਥ ਮੇਰਾ, ਹੇ ਪ੍ਰਭੂ ਪਰਮੇਸ਼ਰ, ਮੇਰਾ ਸਾਡਾ ਇਹੋ ਹੀ ਮਨੋਰਥ ਸੰਕਲਪ ਹੈ। ਕੀ ਮਨੋਰਥ ਹੈ? ਕਿਰਪਾ ਨਿਧਾਨ ਦਇਆਲ ਮੋਹਿ ਦੀਜੈ ਕਰ ਸੰਤਨ ਕਾ ਚੇਰਾ ਰਹਾਉ। ਹੇ ਕਿਰਪਾ ਮਿਹਰ ਦੇ ਖਜ਼ਾਨੇ ਤੇ ਦਿਆਲ ਦਇਆ ਦੇ ਆਲ ਘਰ ਪ੍ਰਭੂ, ਤੁਸੀਂ ਮੇਰੇ ਤਾਈਂ ਸੰਤ ਜਨਾਂ ਦਾ ਚੇਰਾ ਦਾਸ ਕਰ ਦੇਣਾ ਕਰੋ। ਪ੍ਰਾਤਹਿ ਕਾਲ ਲਾਗੋ ਜਨ ਚਰਨੀ, ਨਿਸ ਬਾਸਰ ਦਰਸ ਪਾਵੋ। ਅਸੀਂ ਪ੍ਰਾਤਹਿ ਕਾਲ ਹੁੰਦਾ ਅੰਮ੍ਰਿਤ ਵੇਲੇ ਉੱਠ ਤੁਹਾਡੇ ਜਨ ਭਗਤ ਜਨਾਂ ਦੇ ਚਰਨੀ ਭਾਵ ਪੈਰੀਂ ਲੱਗਣਾ ਕਰੀਏ ਅਤੇ ਨਿਸ ਰਾਤ ਬਾਸਰ ਦਿਨੇ ਉਹਨਾਂ ਪਿਆਰਿਆਂ ਦਾ ਦਰਸ਼ਨ ਪਾਉਂਦੇ ਰਹੀਏ। ਤਨ ਮਨ ਅਰਪ ਕਰੋ ਜਨ ਸੇਵਾ, ਰਸਨਾ ਹਰ ਗੁਣ ਗਾਵੋ। ਆਪਣਾ ਤਨ ਸਰੀਰ ਅਤੇ ਮਨ ਚਿੱਤ ਅਰਪ ਭੇਂਟ ਕਰਕੇ, ਭਾਵ ਸਰੀਰ ਦਾ ਹੰਕਾਰ ਤੇ ਮਨ ਦੀ ਮੱਤ ਛੱਡ ਕੇ ਜਨ ਭਗਤ ਜਨਾਂ ਦੀ ਸੇਵਾ ਟਹਿਲ ਕਰੀਏ ਅਤੇ ਰਸਨਾ ਜੀਭਾ ਕਰਕੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦੇ ਰਹੀਏ। ਸਾਸ ਸਾਸ ਸਿਮਰੋ ਪ੍ਰਭ ਆਪਣਾ, ਸੰਤ ਸੰਗ ਨਿਤ ਰਹੀਐ। ਸਵਾਸ ਸਵਾਸ ਹਰੇਕ ਸਵਾਸ ਆਪਣਾ ਜਾਣ ਕੇ ਪਰਮੇਸ਼ਰ ਨੂੰ ਸਿਮਰੀਏ ਅਤੇ ਨਿਤਾ ਪ੍ਰਤੀ ਮਹਾਤਮਾ ਜਨਾਂ ਦੇ ਸੰਗ ਨਾਲ ਭਾਵ ਉਹਨਾਂ ਦੀ ਸੰਗਤ ਵਿੱਚ ਰਹਿਣਾ ਕਰੀਏ। ਏਕ ਆਧਾਰ ਨਾਮ ਧਨ ਮੋਰਾ, ਆਨੰਦ ਨਾਨਕ ਇਹੋ ਲਹੀਐ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ ਕਿ ਮੋਰਾ ਸਾਡਾ ਤਾਂ ਇੱਕੋ ਪਰਮੇਸ਼ਰ ਦਾ ਨਾਮ ਧਨ ਹੀ ਆਸਰਾ ਹੈ ਅਤੇ ਅਸੀਂ ਇਹੋ ਹੀ ਆਨੰਦ ਆਨੰਦ ਲੈਂਦੇ ਹਾਂ। ਇਸ ਪ੍ਰਕਾਰ ਆਨੰਦ ਸਰੂਪ ਨੂੰ ਲੱਖ ਦੇ ਭਾਵ ਜਾਣਦੇ ਹਾਂ। Waheguru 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 Waheguru, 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।